ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ, ਧੰਨ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਜਿਨ੍ਹਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਧੰਨ ਧੰਨ Baba Deep Singh ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਸਾਹਿਬਾਨਾਂ ਦੇ ਜਦੋਂ ਆਪਾਂ ਅੱਗੇ ਅਰਦਾਸ ਬੇਨਤੀ ਚਰਨਾਂ ਕਮਲਾਂ 'ਚ ਕਰਦੇ ਹਾਂ, ਸ਼ਰਧਾ ਭਾਵਨਾ ਰੱਖ ਕੇ, ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ, ਤਾਂ ਆਪਣੀ ਜ਼ਰੂਰ ਅਰਦਾਸ ਬੇਨਤੀ ਪੂਰੀ ਹੁੰਦੀ ਏ। ਖਾਲਸਾ ਜੀ, ਆਪਾਂ ਨੂੰ ਇੱਕ ਮਨ ਇੱਕ ਜਗ੍ਹਾ ਤੇ ਟਿਕਾ ਕੇ ਜੇ ਆਪਾਂ ਰੱਖੀਏ, ਜੇ ਆਪਾਂ ਇੱਕ ਦੇ ਹੋ ਕੇ ਬਹੀਏ ਖਾਲਸਾ ਜੀ, ਇੱਕ ਦੇ ਹੋ ਕੇ ਬੈਠਦੇ ਹਾਂ, ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਬਾਣੀ ਦੇ ਜਾਪ ਕਰਦੇ ਹਾਂ ਤੇ ਆਪਣਾ ਧਿਆਨ ਮਹਾਰਾਜ ਸੱਚੇ ਪਾਤਸ਼ਾਹ ਦੇ ਵੱਲ ਹੀ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਆਪਣੇ ਹੱਥ ਦੇ ਵਿੱਚ ਪੋਥੀ ਸਾਹਿਬ ਆਪਾਂ ਫੜੀ ਹੋਏ ਤੇ ਆਪਾਂ ਪਾਠ ਕਰਦੇ ਹੋਈਏ ਤੇ ਆਪਣਾ ਧਿਆਨ ਇੱਧਰ ਉੱਧਰ ਭਟਕੇ, ਆਪਣਾ ਧਿਆਨ ਕੋਲ ਕਰਦੇ ਗੱਲਾਂ ਬਾਤਾਂ ਵਿੱਚ ਹੋਵੇ ਜਾਂ ਆਪਣੇ ਮਨ ਦੇ ਵਿੱਚ ਹੋਰ ਹੀ ਖਿਆਲ ਆਉਣ। ਇਸ ਤੋਂ ਭਾਵ ਖਾਲਸਾ ਜੀ ਕਿ ਆਪਣਾ ਜਿਹੜਾ ਮਨ ਹੈ ਉਹ ਇੱਕ ਜਗ੍ਹਾ ਤੇ ਨਹੀਂ ਟਿਕ ਰਿਹਾ। ਆਪਾਂ ਨੂੰ ਆਪਣੇ ਮਨ ਨੂੰ ਟਿਕਾਉਣਾ ਪਵੇਗਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੋੜਨਾ ਪਵੇਗਾ। ਜਿੰਨਾ ਸਮਾਂ ਆਪਾਂ ਆਪਣੇ ਮਨ ਨੂੰ ਟਿਕਾ ਨਹੀਂ ਸਕਦੇ, ਭਰੋਸਾ ਨਹੀਂ ਰੱਖਦੇ, ਸ਼ਰਧਾ ਭਾਵਨਾ ਨਹੀਂ ਰੱਖਦੇ ਖਾਲਸਾ ਜੀ, ਓਨਾ ਸਮਾਂ ਆਪਣਾ ਸੇਵਾ ਸਿਮਰਨ ਕਰਨ ਦਾ ਵੀ ਕੋਈ ਫਾਇਦਾ ਨਹੀਂ। ਜਿੰਨਾ ਟਾਈਮ ਆਪਣੇ ਅੰਦਰ ਦੀ ਜੋ ਆਪਾਂ ਆਪਣੀ ਮਨ ਦੀ ਮੈਲ ਏ ਉਹ ਆਪਾਂ ਨਹੀਂ ਕੱਢਦੇ ਖਾਲਸਾ ਜੀ, ਓਨਾ ਟਾਈਮ ਤਾਂ ਜਿਵੇਂ ਕਹਿੰਦੇ ਨੇ ਭਾਵੇਂ ਰੋਜ਼ ਕੇਸੀ ਇਸ਼ਨਾਨ ਕਰਕੇ ਆਪਾਂ ਪਾਠ ਕਰ ਲਈਏ, ਨਾਮ ਜਪ ਲਈਏ, ਜਿੰਨਾ ਟਾਈਮ ਆਪਣੇ ਮਨ ਦੀ ਮੈਲ ਨਹੀਂ ਨਿਕਲਦੀ ਓਨਾ ਟਾਈਮ ਆਪਣੇ ਤੇ ਕੋਈ ਕਿਰਪਾ ਨਹੀਂ ਹੋ ਸਕਦੀ। ਇਹ ਸਭ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ। ਜਦੋਂ ਦਾ ਖਾਲਸਾ ਜੀ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਹੋਇਆ, ਬਹੁਤ ਸੰਗਤਾਂ ਗੁਰਬਾਣੀ ਦੇ ਨਾਲ ਜੁੜ ਰਹੀਆਂ ਨੇ ਤੇ ਅਨੇਕਾਂ ਹੀ ਸੰਗਤਾਂ ਦਾ ਭਲਾ ਹੋ ਰਿਹਾ ਹੈ। ਧੰਨ ਧੰਨ Baba Deep Singh ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸੰਗਤਾਂ ਤੇ ਅਪਾਰ ਕਿਰਪਾ ਹੁੰਦੀ ਪਈ ਏ। ਖਾਲਸਾ ਜੀ, ਇੱਕ ਕੰਮ ਤਾਂ ਬਹੁਤ ਚੰਗਾ ਹੋ ਰਿਹਾ ਏ ਕਿ ਚਲੋ ਸੰਗਤਾਂ ਕਿਸੇ ਨਾ ਕਿਸੇ ਜਰੀਏ, ਕਿਸੇ ਨਾ ਕਿਸੇ ਬਹਾਨੇ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ ਤੇ ਅੱਗੇ ਹੋਰ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਜੋੜਨ ਦਾ ਉਪਰਾਲਾ ਕਰਦੀਆਂ ਨੇ। ਖਾਲਸਾ ਜੀ, ਅਸੀਂ ਹਰ ਰੋਜ਼ ਤੁਹਾਡੇ ਨਾਲ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ ਭੈਣ ਭਰਾਵਾਂ ਦੀਆਂ, ਜੋ ਕਿ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਸਾਂਝੀਆਂ ਕਰਦੇ ਨੇ। ਹਰ ਰੋਜ਼ ਕੋਈ ਭੈਣ ਜਾਂ ਭਰਾ ਆਪਣੀ ਹੱਡ ਬੀਤੀ ਸਾਂਝੀ ਕਰਦਾ ਏ ਤੇ ਅੱਗੇ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਜ਼ਰੂਰ ਸੰਗਤਾਂ ਦੇ ਨਾਲ ਸਾਂਝੀ ਕਰੋ ਤਾਂ ਕਿ ਉਹ ਸਾਡੀ ਹੱਡ ਬੀਤੀ ਸੁਣਨ ਤੇ ਉਹਨਾਂ ਤੇ ਵੀ ਮਹਾਰਾਜ ਦੀ ਕਿਰਪਾ ਹੋਵੇ, ਉਹਨਾਂ ਦਾ ਵੀ ਭਲਾ ਹੋਵੇ, ਉਹ ਗੁਰਬਾਣੀ ਦੇ ਨਾਲ ਜੁੜਨ। ਇਸੇ ਤਰ੍ਹਾਂ ਖਾਲਸਾ ਜੀ, ਕੱਲ੍ਹ ਇੱਕ ਭੈਣ ਦਾ ਮੈਨੂੰ ਇੰਸਟਾਗ੍ਰਾਮ ਤੇ ਵਾਇਸ ਮੈਸੇਜ ਦੇ ਵਿੱਚ ਉਹਨਾਂ ਨੇ ਆਪਣੀ ਵਾਰਤਾ ਸਾਰੀ ਸਾਂਝੀ ਕੀਤੀ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਉਹਨਾਂ ਤੇ ਕਿਰਪਾ ਹੋਈ ਤੇ ਉਹਨਾਂ ਦੇ ਜੋ ਰੁਕੇ ਹੋਏ ਕਾਰਜ ਸੀ ਕਾਫੀ ਸਮੇਂ ਤੋਂ, ਉਹ ਸਫਲ ਹੋ ਜਾਂਦੇ ਨੇ ਤਿੰਨ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਹੀ। ਭੈਣ ਨੇ ਖਾਲਸਾ ਜੀ ਹਿੰਮਤ ਨਹੀਂ ਹਾਰੀ, ਬਹੁਤ ਪ੍ਰੋਬਲਮ ਫੇਸ ਕੀਤੀਆਂ ਉਹਨਾਂ ਨੇ ਦੱਸਿਆ, ਪਰ ਉਹਨਾਂ ਨੇ ਬਿਲਕੁਲ ਵੀ ਹਿੰਮਤ ਨਹੀਂ ਹਾਰੀ। ਪਹਿਲਾਂ ਗੁਰਬਾਣੀ ਦੇ ਜਾਪ ਕਰਦੇ ਰਹੇ, ਪਰ ਜਦੋਂ ਚੁਪਹਿਰਾ ਸਾਹਿਬ ਬਾਰੇ ਪਤਾ ਲੱਗਾ, ਚੁਪਹਿਰਾ ਸਾਹਿਬ ਵੀ ਉਹਨਾਂ ਨੇ ਕੱਟਿਆ ਤੇ ਫਿਰ ਤਿੰਨ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਹੀ ਉਹਨਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੁੰਦੀ ਏ। ਸੋ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਭੈਣ ਦੇ ਦੱਸਣ ਮੁਤਾਬਕ ਉਹਨਾਂ ਨੇ ਦੱਸਿਆ ਕਿ ਅਸੀਂ ਸਰਹੰਦ ਤੋਂ ਬਿਲੋਂਗ ਕਰਦੇ ਹਾਂ ਤੇ ਉਹਨਾਂ ਨੇ ਦੱਸਿਆ ਕਿ ਸਾਡੇ ਪਰਿਵਾਰ ਦੇ ਵਿੱਚ ਉਹਨਾਂ ਦੇ ਹਸਬੈਂਡ ਨੇ, ਉਹ ਵਾਈਫ, ਭੈਣ ਇੱਕ ਤੇ ਇੱਕ ਉਹਨਾਂ ਦਾ ਬੇਟਾ ਹੈ। ਭੈਣ ਨੇ ਦੱਸਿਆ ਕਿ ਮੇਰੇ ਹਸਬੈਂਡ ਦੀ ਏਜ 42 ਸਾਲ ਦੀ ਏ ਤੇ ਭੈਣ ਦੀ ਏਜ 40 ਸਾਲ ਦੀ ਏ ਤੇ ਜੋ ਉਹਨਾਂ ਦਾ ਬੇਟਾ ਏ ਉਹਨਾਂ ਦੀ 17 ਸਾਲ ਦੀ ਏਜ ਏ। ਖਾਲਸਾ ਜੀ, ਭੈਣ ਦੱਸਦੇ ਆ ਕਿ ਜਿਹੜੇ ਉਹਨਾਂ ਦੇ ਹਸਬੈਂਡ ਹੁਣੀ ਨੇ ਉਹ ਚਾਰ ਭੈਣ ਭਰਾ ਨੇ, ਦੋ ਭੈਣਾਂ ਤੇ ਦੋ ਭਰਾ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਭੈਣ ਤੇ ਇੱਕ ਭਰਾ ਕੈਨੇਡਾ ਦੇ ਵਿੱਚ ਰਹਿੰਦੇ ਨੇ ਤੇ ਇੱਕ ਭੈਣ ਤੇ ਇੱਕ ਭਰਾ ਇੱਥੇ ਇੰਡੀਆ ਦੇ ਵਿੱਚ ਰਹਿੰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ, ਭੈਣ ਨੇ ਦੱਸਿਆ ਕਿ ਜਿਹੜੇ ਉਹਨਾਂ ਦੇ ਹਸਬੈਂਡ ਸੀਗੇ, ਉਹਨਾਂ ਨੂੰ ਉਹਨਾਂ ਦੇ ਜਿਹੜੇ ਚਾਚਾ ਸਹੁਰਾ ਸੀਗੇ, ਭੈਣ ਦੱਸਦੇ ਮੇਰੇ ਉਹਨਾਂ ਦੇ ਹਸਬੈਂਡ ਦੇ ਜੋ ਚਾਚਾ ਜੀ ਸੀ, ਉਹਨਾਂ ਨੇ 9 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਅਡਾਪਟ ਕਰ ਲਿਆ ਸੀ, ਭਾਵ ਕਿ ਗੋਦ ਲੈ ਲਿਆ ਸੀਗਾ। ਕਹਿੰਦੇ ਕਿ ਉਹਨਾਂ ਦੇ ਕੋਲ ਬੱਚਾ ਨਹੀਂ ਸੀ ਹੈਗਾ ਤੇ ਉਹਨਾਂ ਨੇ ਮੇਰੇ ਹਸਬੈਂਡ ਨੂੰ 9 ਸਾਲ ਦੀ ਉਮਰ ਦੇ ਵਿੱਚ ਗੋਦ ਲੈ ਲਿਆ ਸੀ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ, ਭੈਣ ਦੱਸਦੇ ਆ ਕਿ ਜੋ ਉਹਨਾਂ ਦੇ ਚਾਚਾ ਜੀ ਹੁੰਦੇ ਨੇ ਉਹ ਬਾਹਰ ਚਲੇ ਜਾਂਦੇ ਨੇ, ਕੈਨੇਡਾ ਚਲੇ ਜਾਂਦੇ ਨੇ, ਉੱਥੇ ਜਾ ਕੇ ਰਹਿਣ ਲੱਗ ਜਾਂਦੇ ਨੇ ਤੇ ਜਦੋਂ ਉਹਨਾਂ ਦੇ ਆਪਣੇ ਬੱਚੇ ਹੋ ਜਾਂਦੇ ਨੇ ਜਾਂ ਉਹਨਾਂ ਦਾ ਕੋਈ ਵੀ ਕਿਸ ਤਰ੍ਹਾਂ ਵੀ ਸਿਸਟਮ ਬਣਦਾ ਏ, ਤੇ ਜੋ ਉਹਨਾਂ ਦੇ ਭੈਣ ਦੱਸਦੇ ਆ ਕਿ ਮੇਰੇ ਹਸਬੈਂਡ ਹੁੰਦੇ ਨੇ, ਕਹਿੰਦੇ ਉਹਨਾਂ ਦੇ ਨਾਮ ਤੇ ਕੋਈ ਵੀ ਜ਼ਮੀਨ ਜਾਇਦਾਦ, ਕੋਈ ਵੀ ਪ੍ਰਾਪਰਟੀ, ਕਹਿੰਦੇ ਕਿ ਉਹ ਜੋ ਵੀ ਹੁੰਦੀ ਏ ਉਹਦੇ ਤੋਂ ਸਭ ਚੀਜ਼ ਤੋਂ ਕਹਿੰਦੇ ਵੀ ਮੇਰੇ ਹਸਬੈਂਡ ਨੂੰ ਬੇਦਖਲ ਕਰ ਦਿੰਦੇ ਨੇ। ਪਹਿਲਾਂ ਤਾਂ ਭੈਣ ਦੱਸਦੇ ਆ ਕਿ ਜਦੋਂ ਗੋਦ ਲੈਂਦੇ ਨੇ, ਕਹਿੰਦੇ ਉਦੋਂ ਸਭ ਕੁਝ ਨਾਮ ਕਰਵਾ ਕੇ ਉਹਨਾਂ ਨੂੰ ਆਪਣਾ ਬੇਟਾ ਮੰਨਦੇ ਨੇ, ਪਰ ਜਦੋਂ ਬਾਹਰ ਚਲੇ ਜਾਂਦੇ ਨੇ ਉੱਥੇ ਜਾ ਕੇ ਸਾਰੀ ਪ੍ਰਾਪਰਟੀ, ਸਾਰੀ ਜ਼ਮੀਨ ਜਾਇਦਾਦ ਦਾ ਆਪਣੇ ਨਾਮ ਕਰਵਾ ਲੈਂਦੇ ਨੇ ਤੇ ਉਹਨਾਂ ਦੇ ਹਸਬੈਂਡ ਨੂੰ ਬੇਦਖਲ ਕਰ ਦਿੰਦੇ ਨੇ। ਉਸ ਤੋਂ ਬਾਅਦ ਖਾਲਸਾ ਜੀ, ਭੈਣ ਦੱਸਦੇ ਆ ਕਿ ਅਸੀਂ ਕਹਿੰਦੇ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਚਲੇ ਜਾਂਦੇ ਆ। ਕਹਿੰਦੇ ਜਿਹੜੇ ਮੇਰੇ ਹਸਬੈਂਡ ਹੁੰਦੇ ਨੇ ਉਹ ਵੀ ਟੈਨਸ਼ਨ ਦੇ ਵਿੱਚ ਬਿਮਾਰ ਰਹਿਣ ਲੱਗ ਜਾਂਦੇ ਨੇ, ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੋ ਜਾਂਦੀ ਹੈ। ਭੈਣ ਦੱਸਦੇ ਕਿ ਇਸ ਚੀਜ਼ ਨੂੰ ਲੈ ਕੇ ਮੈਂ ਵੀ ਬਹੁਤ ਟੈਨਸ਼ਨ ਦੇ ਵਿੱਚ ਰਹਿਣ ਲੱਗ ਜਾਂਦੀ ਹੁੰਦੀ ਹਾਂ।
ਕਿਉਂਕਿ ਖਾਲਸਾ ਜੀ ਭੈਣ ਦੱਸਦੇ ਆ ਕਿ ਜਦੋਂ ਕੁਛ ਨਾਮ ਨਹੀਂ ਸੀ, ਜ਼ਮੀਨ ਜਾਇਦਾਦ ਕੁਛ ਰਿਹਾ ਹੀ ਨਾ ਕੋਲ, ਤੇ ਸਾਨੂੰ ਸੀ ਅੱਗੇ ਫਿਊਚਰ ਦੇ ਵਿੱਚ ਬੇਟੇ ਬਾਰੇ ਕੀ ਸੋਚਾਂਗੇ, ਵਿਚਾਰਾਂਗੇ, ਸਾਡੇ ਤਾਂ ਕੁਛ ਕੋਲ ਹੈ ਨਹੀਂ। ਇਸ ਤੋਂ ਬਾਅਦ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਬਹੁਤ ਕਹਿੰਦੇ ਆਪਣੇ ਸਹੁਰੇ ਦੀਆਂ ਵੀ ਮਿੰਨਤਾਂ ਕੀਤੀਆਂ, ਆਪਣੇ ਨਨਾਨਾਂ ਦੀਆਂ ਵੀ ਮਿੰਨਤਾਂ ਕੀਤੀਆਂ ਵੀ ਮੇਰਾ ਜੋ ਹਸਬੈਂਡ ਹੈ ਉਹਦੇ ਨਾਮ ਹੀ ਕੁਛ ਲਗਵਾ ਦਿਓ ਜ਼ਮੀਨ ਜਾਇਦਾਦ ਤੁਸੀਂ, ਵੀ ਅਸੀਂ ਕਿਵੇਂ ਗੁਜ਼ਾਰਾ ਕਰਾਂਗੇ। ਕਹਿੰਦੇ ਪਰ ਮੇਰੀ ਕੋਈ ਨਹੀਂ ਸੀ ਸੁਣਦਾ। ਮੈਂ ਸਾਰੇ ਰਿਸ਼ਤੇਦਾਰਾਂ ਨੂੰ, ਆਪਣੇ ਸਭ ਰਿਸ਼ਤੇਦਾਰ ਜਿੰਨੇ ਵੀ ਸੀ, ਕਹਿੰਦੇ ਅਸੀਂ ਸਭ ਦੀ ਮਦਦ ਮੰਗੀ, ਪਰ ਸਾਡੀ ਕਿਸੇ ਨੇ ਕੋਈ ਹੈਲਪ ਨਾ ਕੀਤੀ। ਕਹਿੰਦੇ ਸਾਡਾ ਕਿਸੇ ਨੇ ਸਾਥ ਨਾ ਦਿੱਤਾ। ਪਰ ਖਾਲਸਾ ਜੀ ਇੰਨੇ ਦੁੱਖ ਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਹੈ ਕਿ ਭੈਣ ਕਹਿੰਦੇ ਵੀ ਮੈਂ ਕਦੇ ਵੀ ਗੁਰੂ ਮਹਾਰਾਜ ਦਾ ਗੁਰਬਾਣੀ ਦਾ ਜੋ ਜਾਪ ਕਰਦੀ ਸੀ ਉਹ ਨਹੀਂ ਸੀ ਕਦੇ ਛੱਡਿਆ। ਇੰਨੀ ਔਖੀ ਘੜੀ ਦੇ ਵਿੱਚ ਖਾਲਸਾ ਜੀ ਆਪਾਂ ਡੋਲ ਜਾਂਦੇ ਹਾਂ, ਇੰਨੀ ਵੱਡੀ ਪ੍ਰੋਬਲਮ ਹੋ ਜੇ ਆਪਣੇ ਨਾਲ, ਇਹ ਸਭ ਕੁਝ ਹੋਣ ਤੋਂ ਬਾਅਦ ਆਪਾਂ ਨੂੰ ਹੁੰਦਾ ਏ ਕਿ ਜੇ ਪਰਮਾਤਮਾ ਹੁੰਦਾ, ਜੇ ਰੱਬ ਹੁੰਦਾ, ਮੈਂ ਇੰਨਾ ਪਾਠ ਵੀ ਕਰਦਾ, ਸੇਵਾ ਸਿਮਰਨ ਵੀ ਕਰਦਾ, ਤੇ ਫਿਰ ਮੇਰੇ ਨਾਲ ਇਹ ਚੀਜ਼ ਹੁੰਦੀ ਹੀ ਕਿਉਂ? ਪਰ ਭੈਣ ਕਹਿੰਦੇ ਕਿ ਮੈਂ ਬਿਲਕੁਲ ਵੀ ਪਾਠ ਕਰਨਾ ਨਹੀਂ ਛੱਡਿਆ। ਕਹਿੰਦੇ ਮੈਂ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਨਿਤਨੇਮ ਵੀ ਕਰਦੀ ਸੀ, ਜਪਜੀ ਸਾਹਿਬ, ਚੌਪਈ ਸਾਹਿਬ ਦੇ ਪਾਠ, ਤੇ ਸ਼ਾਮ ਦੇ ਸਮੇਂ ਕਹਿੰਦੇ ਮੈਂ ਰਹਿਰਾਸ ਸਾਹਿਬ ਵੀ ਕਰਦੀ ਸੀ। ਕਹਿੰਦੇ ਪਰ ਮੈਨੂੰ ਜਦੋਂ ਬਾਅਦ ਦੇ ਵਿੱਚ ਇਸ ਤਰ੍ਹਾਂ ਸਾਡੇ ਘਰ ਦੇ ਵਿੱਚ ਕਹਿੰਦੇ ਅਸੀਂ ਦੋਨੇ ਹਸਬੈਂਡ ਵਾਈਫ ਠੀਕ ਨਹੀਂ ਸੀ ਰਹਿੰਦੇ, ਹਸਬੈਂਡ ਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ, ਉਹ ਟੈਨਸ਼ਨ ਬਹੁਤ ਲੈਂਦੇ ਸੀਗੇ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਮੇਰੇ ਭੂਆ ਜੀ, ਉਹ ਭੈਣ ਦੱਸਦੇ, ਕਹਿੰਦੇ ਉਹਨਾਂ ਨੇ ਮੈਨੂੰ ਦੱਸਿਆ ਕਿ ਤੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਝੋਲੀ ਅੱਡ ਕੇ ਅਰਦਾਸ ਬੇਨਤੀ ਕਰ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜ਼ਰੂਰ ਤੇ ਤੁਹਾਡੇ ਤੇ ਕਿਰਪਾ ਕਰਨਗੇ ਤੇ ਤੁਹਾਡੀ ਜ਼ਰੂਰ ਅਰਦਾਸ ਬੇਨਤੀ ਸੁਣਨਗੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਜਦੋਂ ਉਹਨਾਂ ਦੇ ਭੂਆ ਜੀ ਨੇ ਉਹਨਾਂ ਨੂੰ ਕਿਹਾ ਤੇ ਕਹਿੰਦੇ ਇੱਕ ਦਿਨ ਮੈਂ ਬੈਠੀ ਹੋਈ ਸੀ ਕੰਮ ਕਰਕੇ ਫਰੀ, ਤੇ ਕਹਿੰਦੇ ਮੈਂ ਫੋਨ ਦੇ ਵਿੱਚ YouTube ਖੋਲ੍ਹਿਆ, ਕਹਿੰਦੇ ਉੱਥੇ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਥਾ ਸੁਣਨ ਲੱਗੀ ਸੀ। ਕਹਿੰਦੇ ਪਰ ਜਿਸ ਤਰ੍ਹਾਂ ਹੀ ਮੈਂ YouTube ਖੋਲ੍ਹਿਆ, ਅੱਗੇ ਕਹਿੰਦੇ ਤੁਹਾਡੀ ਵੀਡੀਓ ਆ ਗਈ। ਕਹਿੰਦੇ ਮੈਂ ਉਹ ਵੀਡੀਓ ਸੁਣੀ, ਕਹਿੰਦੇ ਉਸ ਦੇ ਵਿੱਚ ਚੁਪਹਿਰਾ ਸਾਹਿਬ ਤੇ ਜੋਤ ਦੇ ਬਾਰੇ ਕਹਿੰਦੇ ਉਸ ਦਿਨ ਤੁਸੀਂ ਦੱਸਿਆ ਹੋਇਆ ਸੀ। ਕਹਿੰਦੇ ਜਦੋਂ ਉਹ ਮੈਂ ਵੀਡੀਓ ਦੇਖੀ ਤੇ ਕਹਿੰਦੇ ਮੇਰੇ ਮਨ 'ਚ ਖਿਆਲ ਆਇਆ ਵੀ ਕਿਉਂ ਨਾ ਮੈਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰਾਂ। ਤਾਂ ਖਾਲਸਾ ਜੀ ਭੈਣ ਦੱਸਦੇ ਆ ਵੀ ਮੈਂ ਜਿਹੜਾ ਨਿਤਨੇਮ ਕਰਦੀ ਸੀ, ਜਪਜੀ ਸਾਹਿਬ ਦੇ, ਚੌਪਈ ਸਾਹਿਬ ਦੇ ਪਾਠ ਕਰਦੀ ਸੀ, ਰਹਿਰਾਸ ਸਾਹਿਬ ਕਰਦੀ ਸੀ, ਉਹ ਤਾਂ ਉਸੇ ਤਰ੍ਹਾਂ ਹੀ ਕਹਿੰਦੇ ਮੈਂ ਕਰਦੀ ਸੀ। ਕਹਿੰਦੇ ਪਰ ਮੈਂ ਸੋਚਿਆ ਵੀ ਕਿਉਂ ਨਾ ਮੈਂ ਸਹਿਜ ਪਾਠ ਆਰੰਭ ਕਰਾਂ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਵੀ ਮੈਂ ਘਰ ਦੇ ਵਿੱਚ ਜੋਤ ਜਗਾਈ, ਨਾਲੇ ਸਹਿਜ ਪਾਠ ਦਾ ਆਰੰਭ ਕੀਤਾ। ਕਹਿੰਦੇ ਮੈਨੂੰ 1.5 ਮਹੀਨਾ ਹੋ ਗਿਆ ਮੈਂ ਸਹਿਜ ਪਾਠ ਕਰਦੀ ਨੂੰ, ਕਹਿੰਦੇ 270 75 ਅੰਗ ਤੇ ਕਹਿੰਦੇ ਮੈਂ ਪਹੁੰਚ ਗਈ ਹਾਂ।
ਕਹਿੰਦੇ ਪਰ ਮੇਰੇ ਤੇ ਕੋਈ ਕਿਰਪਾ ਨਾ ਹੋਈ। ਮੈਂ ਸਹਿਜ ਪਾਠ ਵੀ ਆਰੰਭ ਕੀਤਾ, ਨਿਤਨੇਮ ਵੀ ਕਰਨਾ, ਜਪਜੀ ਸਾਹਿਬ, ਚੌਪਈ ਸਾਹਿਬ ਦੇ ਪਾਠ ਵੀ ਕਰਨੇ, ਰਹਿਰਾਸ ਸਾਹਿਬ ਵੀ ਕਰਨਾ। ਕਹਿੰਦੇ ਮੈਂ ਘਰ ਦੇ ਵਿੱਚ ਭੈਣ ਦੱਸਦੇ ਜੋਤ ਜਗਾਉਣੀ ਤਾਂ ਕਹਿੰਦੇ ਮੈਂ ਸ਼ੁਰੂ ਕਰ ਲਈ ਸੀ। ਕਹਿੰਦੇ ਪਰ ਮੈਂ ਚੁਪਹਿਰਾ ਸਾਹਿਬ ਨਹੀਂ ਸੀ ਕੱਟਿਆ, ਮੈਂ ਸਹਿਜ ਪਾਠ ਸ਼ੁਰੂ ਕਰ ਲਿਆ ਸੀ। ਭੈਣ ਦੱਸਦੇ ਕਿ 1.5 ਮਹੀਨਾ ਹੋ ਗਿਆ, ਕਹਿੰਦੇ ਕਿ ਕੋਈ ਵੀ ਮੇਰੀ ਕਿਸੇ ਪਾਸਿਓਂ ਵੀ ਕਿਸੇ ਨੇ ਗੱਲ ਨਾ ਸੁਣੀ ਵੀ ਸਾਡੇ ਨਾਮ ਵੀ ਥੋੜ੍ਹੀ ਬਹੁਤ ਜ਼ਮੀਨ ਕਰਾ ਦਿਓ ਜਾਂ ਸਾਡੀ ਕੋਈ ਮਦਦ ਕਰ ਦਿਓ। ਖਾਲਸਾ ਜੀ, ਇਸੇ ਤਰ੍ਹਾਂ ਭੈਣ ਕਹਿੰਦੇ ਕਿ ਅਸੀਂ ਬਹੁਤ ਰਿਸ਼ਤੇਦਾਰਾਂ ਦੀਆਂ ਮਿੰਨਤਾਂ ਕੀਤੀਆਂ, ਆਪਣੀਆਂ ਨਨਾਣਾਂ ਦੀਆਂ, ਸਹੁਰੇ ਦੀਆਂ, ਕਿਸੇ ਨੇ ਇੱਕ ਨਾ ਸੁਣੀ। ਕਹਿੰਦੇ ਫਿਰ ਮੇਰੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਖਿਆਲ ਆਇਆ ਵੀ ਕਿਉਂ ਨਾ, ਕੀ ਪਤਾ ਲੱਗਦਾ ਵੀ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਹੀ ਵੀ ਮੇਰੀ ਅਰਦਾਸ ਪੂਰੀ ਹੋਣੀ ਹੋਵੇ। ਕਹਿੰਦੇ ਜਦੋਂ ਮੈਂ ਸਹਿਜ ਪਾਠ ਆਰੰਭ ਕੀਤਾ ਸੀ, ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਹਿੰਦੇ ਅਰਦਾਸ ਬੇਨਤੀ ਕੀਤੀ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਸੀਂ ਮੇਰੀ ਗਰੀਬੜੀ ਦੀ ਵੀ ਸੁਣੋ, ਮੇਰੇ ਤੇ ਵੀ ਕਿਰਪਾ ਕਰੋ, ਤੁਸੀਂ ਬਹੁਤ ਦੁਨੀਆ ਤੇ ਕਿਰਪਾ ਕਰਦੇ ਹੋ, ਬਹੁਤ ਸੰਗਤਾਂ ਤੇ ਕਿਰਪਾ ਕਰਦੇ ਹੋ, ਜੇ ਮੇਰੀ ਸੁਣੋਗੇ ਤੇ ਮੈਂ ਤਾਂ ਮੰਨਾਂਗੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਜਦੋਂ ਮੇਰੇ ਮਨ 'ਚ ਖਿਆਲ ਆਇਆ ਵੀ ਮੈਂ ਚੁਪਹਿਰਾ ਸਾਹਿਬ ਕੱਟਾਂ, ਤੇ ਕਹਿੰਦੇ ਮੈਂ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟ ਨਹੀਂ ਸੀ ਸਕਦੀ ਕਿਉਂਕਿ ਕੰਮ ਦਾ ਸਮਾਂ ਹੁੰਦਾ ਸੀ, ਘਰ ਦੇ ਵਿੱਚ ਭੈਣ ਦੱਸਦੇ ਆ ਮੈਂ ਇਕੱਲੇ ਹੀ ਕੰਮ ਵਾਲੀ ਸੀ, ਜਿਸ ਕਰਕੇ ਮੇਰੇ ਕੋਲ ਸਮਾਂ ਨਹੀਂ ਸੀ ਹੁੰਦਾ ਤੇ ਐਤਵਾਰ ਨੂੰ ਮੇਰੇ ਕੋਲ ਚੁਪਹਿਰਾ ਸਾਹਿਬ ਨਹੀਂ ਸੀ ਕੱਟਿਆ ਜਾਂਦਾ। ਕਹਿੰਦੇ ਫਿਰ ਮੈਂ ਕੀ ਸੋਚਿਆ ਵੀ ਮੈਂ ਸ਼ਨੀਵਾਰ ਨੂੰ ਕਹਿੰਦੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਕਹਿੰਦੇ ਮੈਂ ਸ਼ਾਮ ਨੂੰ 4, 5, 6 ਵਜੇ ਕਹਿੰਦੇ ਸਾਰੇ ਕੰਮ ਖਤਮ ਕਰਕੇ ਚੁਪਹਿਰਾ ਸਾਹਿਬ ਕੱਟਣਾ, ਰਾਤ 10 ਵਜੇ ਦੇ ਤੱਕ ਕਹਿੰਦੇ ਮੈਂ ਚੁਪਹਿਰਾ ਸਾਹਿਬ ਕੱਟ ਲੈਣਾ। ਸਹਿਜ ਪਾਠ ਵੀ ਭੈਣ ਦੱਸਦੇ ਆਰੰਭ ਕੀਤਾ ਹੋਇਆ ਸੀ, ਨਿਤਨੇਮ ਵੀ ਕਰਨਾ, ਜਪਜੀ ਸਾਹਿਬ, ਚੌਪਈ ਸਾਹਿਬ ਦੇ ਪਾਠ ਵੀ ਕਰਨੇ, ਰਹਿਰਾਸ ਸਾਹਿਬ ਵੀ ਕਰਨਾ। ਖਾਲਸਾ ਜੀ ਦੇਖੋ ਕਿੰਨੀ ਸ਼ਰਧਾ ਭਾਵਨਾ ਭੈਣ ਦੀ ਕਿ ਇੰਨਾ ਜ਼ਿੰਦਗੀ ਦੇ ਵਿੱਚ ਦੁੱਖ ਹੋਣ ਦੇ, ਇੰਨੀ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਉਹਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸਾਥ ਨਹੀਂ ਛੱਡਿਆ। ਉਹਨਾਂ ਨੇ ਇਹ ਭਰੋਸਾ ਰੱਖਿਆ ਕਿ ਅੱਜ ਨਹੀਂ ਤਾਂ ਕੱਲ੍ਹ ਮੇਰੇ ਤੇ ਕਿਰਪਾ ਜ਼ਰੂਰ ਹੋਵੇਗੀ। ਹੁਣ ਖਾਲਸਾ ਜੀ ਕਈ ਭੈਣ ਭਰਾ ਕਹਿ ਦਿੰਦੇ ਆ ਕਿ ਐਤਵਾਰ ਨੂੰ ਹੀ ਚੁਪਹਿਰਾ ਸਾਹਿਬ ਕੱਟਣਾ ਚਾਹੀਦਾ, ਵੀ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ, ਜੇ ਅੱਗੇ ਪਿੱਛੇ ਚੁਪਹਿਰਾ ਸਾਹਿਬ ਕੱਟਾਂਗੇ ਤੇ ਸਭ ਕੁਝ ਉਲਟ ਹੋ ਜਾਂਦਾ ਹੈ। ਕਈਆਂ ਭੈਣ ਭਰਾਵਾਂ ਦੇ ਤਾਂ ਕਮੈਂਟ ਮੈਸੇਜ ਇਹ ਵੀ ਆਏ ਆ ਵੀ ਅਸੀਂ ਜੇ ਐਤਵਾਰ ਚੁਪਹਿਰਾ ਸਾਹਿਬ ਕੱਟਦੇ ਸੀ, ਸਾਡੇ ਘਰ ਦੇ ਵਿੱਚ ਸਭ ਕੁਝ ਠੀਕ ਸੀ, ਜੇ ਅਸੀਂ ਐਤਵਾਰ ਨੂੰ ਛੱਡ ਕੇ ਅੱਗੇ ਪਿੱਛੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਤਾਂ ਸਾਡੇ ਘਰ ਦੇ ਵਿੱਚ ਬਹੁਤ ਪ੍ਰੋਬਲਮ, ਲੜਾਈਆਂ, ਕਲੇਸ਼ ਹੋਣੇ ਸ਼ੁਰੂ ਹੋ ਗਏ ਨੇ, ਵੀ ਸਾਨੂੰ ਲੱਗਦਾ ਹੈ ਕਿ ਅਸੀਂ ਐਤਵਾਰ ਨੂੰ ਹੀ ਚੁਪਹਿਰਾ ਸਾਹਿਬ ਕੱਟੀਏ। ਤਾਂ ਹੁਣ ਤੁਸੀਂ ਦੇਖੋ ਖਾਲਸਾ ਜੀ, ਇਸ ਭੈਣ ਦੇ ਕੋਲ ਸਮਾਂ ਨਹੀਂ ਸੀ, ਇਹ ਸ਼ਨੀਵਾਰ ਨੂੰ ਚੁਪਹਿਰਾ ਸਾਹਿਬ ਕੱਟਦੇ ਸੀ। ਕਹਿੰਦੇ ਕਿ ਮੈਂ ਇੰਨੀ ਅਰਦਾਸ ਬੇਨਤੀ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ, ਕਹਿੰਦੇ ਜਦੋਂ ਮੈਂ ਪਹਿਲਾ ਚੁਪਹਿਰਾ ਸਾਹਿਬ ਕੱਟਿਆ ਸੀ, ਕਹਿੰਦੇ ਉਸ ਦਿਨ ਸਾਡੇ ਘਰ ਦੇ ਵਿੱਚ ਭੈਣ ਦੱਸਦੇ ਆ ਕਿ ਮੇਰੇ ਹਸਬੈਂਡ ਜੀ ਦੀ ਭੂਆ ਦਾ ਮੁੰਡਾ ਆਇਆ ਸੀ। ਕਹਿੰਦੇ ਉਹਨਾਂ ਨੇ ਆ ਕੇ ਮੇਰੇ ਸਹੁਰੇ ਨੂੰ ਕਿਹਾ ਕਿ ਮਾਮਾ ਜੀ, ਭੈਣ ਦੱਸਦੇ ਮੇਰੇ ਹਸਬੈਂਡ ਦਾ ਨਾਮ ਲੈ ਕੇ ਕਿਹਾ ਕਿ ਮਾਮਾ ਜੀ, ਇਹਨਾਂ ਦੇ ਨਾਮ ਤੇ ਵੀ ਕੋਈ ਨਾ ਕੋਈ ਚੀਜ਼, ਜ਼ਮੀਨ ਜਾਇਦਾਦ ਤੁਸੀਂ ਕਰਵਾ ਦਿਓ, ਵੀ ਇਹ ਵਿਚਾਰੇ ਕੀ ਕਰਨਗੇ, ਵੀ ਉਹਨਾਂ ਨੇ ਵੀ ਪਹਿਲਾਂ ਗੋਦ ਲਿਆ, ਹੁਣ ਉਹਨਾਂ ਨੇ ਘਰੋਂ ਬੇਘਰ ਕਰਤਾ, ਬੇਦਖਲ ਕਰਤਾ, ਵੀ ਹੁਣ ਇਹ ਕਿੱਧਰ ਜਾਣਗੇ, ਵੀ ਤੁਸੀਂ ਜ਼ਮੀਨ ਥੋੜ੍ਹੀ ਜਿਹੀ ਇਹਨਾਂ ਦੇ ਨਾਮ ਵੀ ਲਗਵਾਓ। ਪਰ ਖਾਲਸਾ ਜੀ, ਭੈਣ ਕਹਿੰਦੇ ਉਸ ਦਿਨ ਮੈਂ ਪਹਿਲਾ ਚੁਪਹਿਰਾ ਸਾਹਿਬ ਕੱਟਿਆ ਸੀ ਤੇ ਕਹਿੰਦੇ ਮੇਰੇ ਹਸਬੈਂਡ ਦੀ ਭੂਆ ਦੇ ਮੁੰਡੇ ਨੇ ਜਦੋਂ ਕਿਹਾ ਤੇ ਕਹਿੰਦੇ ਮੇਰੇ ਸਹੁਰੇ ਨੇ ਗੱਲ ਨਾ ਗੌਰੀ, ਉਸਨੇ ਕਹਿ ਦਿੱਤਾ ਕੋਈ ਗੱਲ ਨਹੀਂ, ਕਰ ਲਾਂਗੇ, ਇਸ ਤਰ੍ਹਾਂ ਕਹਿ ਕੇ ਟਾਲ ਮਟੋਲ ਕਰਤਾ। ਦੁਬਾਰਾ ਭੈਣ ਕਹਿੰਦੇ ਫਿਰ ਮੈਂ ਆਪਣੀਆਂ ਨਨਾਨਾਂ ਨੂੰ, ਰਿਸ਼ਤੇਦਾਰਾਂ ਨੂੰ ਕਿਹਾ, ਉਹਨਾਂ ਨੇ ਫਿਰ ਵੀ ਕਹਿੰਦੇ ਮੇਰੀ ਇੱਕ ਵੀ ਗੱਲ ਨਾ ਸੁਣੀ। ਇਸੇ ਤਰ੍ਹਾਂ ਖਾਲਸਾ ਜੀ, ਭੈਣ ਦੱਸਦੇ ਆ ਕਿ ਇੱਕ ਚੁਪਹਿਰਾ ਸਾਹਿਬ ਕੱਟਿਆ ਤੇ ਉਹ ਜਦੋਂ ਘਰ ਆਇਆ ਆਸ ਉਮੀਦ ਬਣੀ, ਪਰ ਕਹਿੰਦੇ ਸਾਡੀ ਕੋਈ ਗੱਲ ਨਾ ਬਣੀ। ਪਰ ਭੈਣ ਦੱਸਦੇ ਕਿ ਮੈਂ ਹਿੰਮਤ ਫਿਰ ਵੀ ਨਹੀਂ ਹਾਰੀ। ਉਸੇ ਤਰ੍ਹਾਂ ਮੈਂ ਗੁਰਬਾਣੀ ਦੇ ਜਾਪ ਕੀਤੇ ਤੇ ਕਹਿੰਦੇ ਆਉਂਦੇ ਸ਼ਨੀਵਾਰ ਨੂੰ ਕਹਿੰਦੇ ਮੈਂ ਦੂਸਰਾ ਚੁਪਹਿਰਾ ਸਾਹਿਬ ਵੀ ਕੱਟਿਆ। ਕਹਿੰਦੇ ਮੈਂ ਭਰੋਸਾ ਇੰਨਾ ਰੱਖਿਆ ਸੀ, ਆਪਣਾ ਮਨ ਕਹਿੰਦੇ ਬਿਲਕੁਲ ਨਹੀਂ ਡੋਲਿਆ। ਕਈ ਵਾਰ ਖਾਲਸਾ ਜੀ ਆਪਾਂ ਕੀ ਕਰਦੇ ਆ, ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਦੁੱਖ ਤਕਲੀਫ ਆਉਂਦੇ ਆ, ਆਪਾਂ ਗਲਤ ਰਸਤਿਆਂ ਤੇ ਭਟਕਣਾ ਸ਼ੁਰੂ ਕਰ ਦਿੰਦੇ ਆ, ਸਿਆਣਿਆਂ ਕੋਲ, ਬਾਬਿਆਂ ਕੋਲ, ਕਿਤੇ ਨਾ ਕਿਤੇ ਜਾਣਾ ਸ਼ੁਰੂ ਕਰ ਦਿੰਦੇ ਆ। ਪਰ ਉਹ ਭੈਣ ਨੇ ਕੀ ਕੀਤਾ ਕਿ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ, ਪਰਮਾਤਮਾ ਤੋਂ ਬਿਨਾਂ ਹੋਰ ਕਿਤੇ ਵੀ ਜਾ ਕੇ ਅਰਦਾਸ ਬੇਨਤੀ ਨਹੀਂ ਕੀਤੀ, ਕਿਤੇ ਵੀ ਜਾ ਕੇ ਸਿਰ ਨਹੀਂ ਝੁਕਾਇਆ। ਬਸ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਗੁਰੂ ਸਾਹਿਬਾਨਾਂ ਦੇ ਅੱਗੇ ਅਰਦਾਸ ਬੇਨਤੀ ਕੀਤੀ, ਡੋਲੇ ਬਿਲਕੁਲ ਵੀ ਨਹੀਂ। ਅੱਜ ਨਹੀਂ ਤਾਂ ਕੱਲ੍ਹ ਖਾਲਸਾ ਜੀ ਕਿਰਪਾ ਜ਼ਰੂਰ ਹੁੰਦੀ ਏ। ਆਪਣੇ ਮਨ ਨੂੰ ਮਜ਼ਬੂਤ ਬਣਾ ਕੇ, ਇੱਕ ਮਨ ਨੂੰ ਇਕਾਗਰਚਿੱਤ ਕਰਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਰਿਹਾ ਕਰੋ। ਅੱਜ ਨਹੀਂ ਤਾਂ ਕੱਲ੍ਹ ਕਿਰਪਾ ਜ਼ਰੂਰ ਹੁੰਦੀ ਏ। ਇਹ ਨਹੀਂ ਕਿ ਤੁਸੀਂ ਜਿਵੇਂ ਕਹਿੰਦੇ ਆਪਾਂ ਕਿ ਆਪਾਂ ਮਿਹਨਤ ਕਰਦੇ ਰਹੀਏ, ਆਪਾਂ ਪੌਦੇ ਪਾਲਦੇ ਰਹੀਏ, ਆਪਾਂ ਹਰ ਰੋਜ਼ ਚੀਜ਼ ਦੀ ਸਾਂਭ ਸੰਭਾਲ ਕਰੀਏ, ਹਰ ਰੋਜ਼ ਆਪਾਂ ਕਿਸੇ ਦੀ ਅੱਗੇ ਅਰਦਾਸ ਬੇਨਤੀ ਕਰੀਏ ਜਾਂ ਆਪਾਂ ਕਿਸੇ ਤੋਂ ਕੋਈ ਚੀਜ਼ ਮੰਗੀਏ, ਤੇ ਆਖਰ ਨੂੰ ਤਾਂ ਇੱਕ ਦਿਨ ਆਪਾਂ ਨੂੰ ਉਹ ਬੰਦਾ ਚੀਜ਼ ਦੇਵੇਗਾ ਹੀ। ਜੇ ਆਪਾਂ ਕਿਸੇ ਦੇ ਘਰੋਂ ਕੋਈ ਚੀਜ਼ ਮੰਗਣ ਵੀ ਜਾਵਾਂਗੇ, ਇੱਕ ਦਿਨ ਨਹੀਂ ਦਊਗਾ, 2 ਦਿਨ ਨਹੀਂ ਦਊਗਾ, ਹਫ਼ਤਾ, ਮਹੀਨਾ, ਸਾਲ ਨਹੀਂ ਦਊਗਾ, ਉਸ ਤੋਂ ਬਾਅਦ ਤਾਂ ਉਹ ਸੋਚੇਗਾ ਵੀ ਕਿਉਂ ਨਾ ਅੱਜ ਇਹਨੂੰ ਥੋੜ੍ਹੀ ਜਿਹੀ ਦੇ ਹੀ ਦਿਆਂ। ਇਸੇ ਤਰ੍ਹਾਂ ਖਾਲਸਾ ਜੀ, ਜੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ ਤੇ ਪਰਮਾਤਮਾ ਅੱਜ ਨਹੀਂ ਤਾਂ ਕੱਲ੍ਹ ਆਪਣੀ ਜ਼ਰੂਰ ਸੁਣਨਗੇ ਤੇ ਆਪਣੇ ਤੇ ਕਿਰਪਾ ਵੀ ਕਰਨਗੇ। ਇਸੇ ਤਰ੍ਹਾਂ ਖਾਲਸਾ ਜੀ, ਭੈਣ ਦੱਸਦੇ ਆ ਵੀ ਮੈਂ 2 ਚੁਪਹਿਰਾ ਸਾਹਿਬ ਤਾਂ ਕੱਟ ਲਏ, ਸ਼ਨੀਵਾਰ ਨੂੰ ਹੀ ਕੱਟੇ। ਕਹਿੰਦੇ ਜਦੋਂ ਮੈਂ ਤੀਸਰਾ ਚੁਪਹਿਰਾ ਸਾਹਿਬ ਆਉਂਦੇ ਸ਼ਨੀਵਾਰ ਨੂੰ ਕੱਟਿਆ ਤੇ ਕਹਿੰਦੇ ਮੇਰਾ ਜਿਹੜਾ ਸਹੁਰਾ ਸੀ ਕਹਿੰਦੇ ਉਹਨੇ ਬਿਨਾਂ ਕਿਸੇ ਦੇ ਕਹਿਆਂ, ਬਿਨਾਂ ਕਿਸੇ ਦੇ ਬੋਲਿਆਂ, ਕਹਿੰਦੇ ਉਹਨੇ ਮੇਰੇ ਹਸਬੈਂਡ ਨੂੰ ਕਿਹਾ ਕਿ ਜੋ ਜ਼ਮੀਨ ਏ ਉਹ ਤੁਹਾਡੇ ਨਾਮ ਲਗਵਾਉਣੀ ਏ। ਤੇ ਕਹਿੰਦੇ ਤੀਸਰੇ ਚੁਪਹਿਰਾ ਸਾਹਿਬ ਤੇ ਮੇਰੇ ਸਹੁਰਾ ਸਾਹਿਬ ਨੇ ਕਹਿੰਦੇ ਕਿ ਜ਼ਮੀਨ ਸੀ ਜੋ ਮੇਰੇ ਹਸਬੈਂਡ ਦੇ ਨਾਮ ਕਰਵਾ ਦਿੱਤੀ, ਜੋ ਬਣਦੀ ਸੀ ਹਿੱਸਾ ਜੋ ਵੀ ਸੀ ਕਹਿੰਦੇ ਉਹ ਨਾਮ ਕਰਵਾ ਦਿੱਤਾ। ਖਾਲਸਾ ਜੀ, ਭੈਣ ਕਹਿੰਦੇ ਵੀ ਕਿੱਥੇ ਮੇਰੇ ਹਸਬੈਂਡ ਦੀ ਏਜ 42 ਸਾਲ ਤੇ 9 ਸਾਲ ਦੇ ਸਨ ਜਦੋਂ ਉਹਨਾਂ ਨੇ ਅਡਾਪਟ ਕੀਤਾ ਸੀ, ਤੇ ਕਹਿੰਦੇ 40 ਸਾਲ ਹੋ ਗਏ ਵੀ ਮੇਰੇ ਚਾਚਾ ਸਹੁਰਾ ਨੂੰ ਕਹਿੰਦੇ ਕੈਨੇਡਾ ਗਿਆ ਤੇ ਉਹਨਾਂ ਨੇ ਕਹਿੰਦੇ ਉੱਥੇ ਜਾ ਕੇ ਮੇਰੇ ਹਸਬੈਂਡ ਨੂੰ ਬੇਦਖਲ ਕਰਤਾ ਸੀ। ਕਹਿੰਦੇ ਸਾਨੂੰ ਕਮ ਸੇ ਕਮ ਵੀ ਖਾਲਸਾ ਜੀ ਤੁਸੀਂ ਲਗਾ ਲਓ ਵੀ 9 ਸਾਲ ਦੇ ਸਨ ਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਬੇਦਖਲ ਕਰਤਾ, ਵੀ 20-25 ਸਾਲ ਤਾਂ ਉਹਨਾਂ ਨੇ ਇਸ ਤਰ੍ਹਾਂ ਹੀ ਟੈਨਸ਼ਨ 'ਚ ਲੰਘਾਏ ਹੋਣਗੇ ਖਾਲਸਾ ਜੀ। ਪਰ ਭਰੋਸਾ ਦੇਖੋ ਕਿੰਨਾ ਆਪਣੇ ਗੁਰੂ ਤੇ, ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਅਭਿਆਸ ਕਰਦੇ ਰਹੇ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਰਹੇ। ਕਹਿੰਦੇ ਭੈਣ ਕਹਿੰਦੇ ਕਿ ਮੇਰੇ ਮਨ 'ਚ ਇਹ ਸੀ ਵੀ ਕੀ ਪਤਾ ਮੇਰੀ ਅਰਦਾਸ ਚੁਪਹਿਰਾ ਸਾਹਿਬ ਨਾਲ ਹੀ ਪੂਰੀ ਹੋਣੀ ਹੋਵੇ। ਉਹ ਇੱਕ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਭੈਣ ਨੂੰ ਇਸ਼ਾਰਾ ਦਿੱਤਾ ਤਾਂ ਭੈਣ ਨੇ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ ਤੇ ਤੀਸਰੇ ਸ਼ਨੀਵਾਰ ਨੂੰ ਜਦੋਂ ਤੀਸਰਾ ਚੁਪਹਿਰਾ ਸਾਹਿਬ ਕੱਟਿਆ ਤਾਂ ਭੈਣ ਦੱਸਦੀ ਆ ਕਿ ਮੇਰੇ ਸਹੁਰੇ ਨੇ ਆਪਣੇ ਆਪ ਹੀ ਬਿਨਾਂ ਬੋਲਿਆਂ ਕਿਸੇ ਦੇ, ਬਿਨਾਂ ਕਹਿਆਂ ਜੋ ਜ਼ਮੀਨ ਸੀ ਨਾਮ ਕਰਵਾ ਦਿੱਤੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਕਹਿੰਦੇ ਵੀ ਮੇਰੇ ਕੋਲ ਕੋਈ ਵੀ ਕਹਿੰਦੇ ਲਫ਼ਜ਼, ਕੋਈ ਵੀ ਸ਼ਬਦ, ਕੋਈ ਵਰਡ ਹੀ ਨਹੀਂ ਰਹਿ ਗਿਆ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਕਿਵੇਂ ਸ਼ੁਕਰਾਨਾ ਕਰਾਂ। ਕਹਿੰਦੇ ਕਿ ਕਈ ਸਾਲ ਕਹਿੰਦੇ ਵੀ ਸਾਨੂੰ 35-40 ਸਾਲ ਹੋ ਗਏ ਵੀ ਇਸ ਤਰ੍ਹਾਂ ਰਹਿੰਦਿਆਂ ਕਰਦਿਆਂ। ਕਹਿੰਦੇ ਕਿ ਮੈਨੂੰ ਸੀ ਵੀ ਸਾਨੂੰ ਅੱਗੇ ਜਾ ਕੇ ਪ੍ਰੋਬਲਮ ਆਵੇਗੀ, ਬੇਟਾ ਇਹ ਉਹਦਾ ਫਿਊਚਰ ਖਰਾਬ ਹੋਵੇਗਾ, ਕਿਉਂਕਿ ਖਾਲਸਾ ਜੀ ਜਦੋਂ ਸਾਰੇ ਪਾਸਿਆਂ ਤੋਂ ਕੋਈ ਸਾਥ ਛੱਡ ਜਾਵੇ ਅਚਾਨਕ ਹੀ, ਤੇ ਜਿਵੇਂ ਕਹਿੰਦੇ ਨੇ ਕੋਈ ਆਸਰਾ ਉਮੀਦ ਨਾ ਰਹੇ, ਕੋਈ ਰਸਤਾ ਨਾ ਅੱਗੋਂ ਦਿਖੇ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦਾ ਹੀ ਇੱਕ ਦਰ ਏ ਜਿੱਥੇ ਆਪਾਂ ਅਰਦਾਸ ਬੇਨਤੀ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਆਪਣੇ ਤੇ ਸਾਰੇ ਹੀ ਕਾਰਜ ਸਫਲ ਹੁੰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਇੰਨੇ ਸਾਲਾਂ ਦੇ ਸਾਡੇ ਰੁਕੇ ਹੋਏ ਕਾਰਜ ਮੇਰੇ 3 ਚੁਪਹਿਰਾ ਸਾਹਿਬ ਕੱਟਣ ਦੇ ਨਾਲ ਤੀਸਰੇ ਚੁਪਹਿਰਾ ਸਾਹਿਬ ਕੱਟੇ ਤੋਂ ਹੀ ਕਹਿੰਦੇ ਪੂਰੇ ਹੋ ਗਏ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹੀ ਅਰਦਾਸ ਬੇਨਤੀ ਭੈਣ ਕਹਿੰਦੇ ਮੈਂ ਕੀਤੀ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਸੀਂ ਸਾਰੀ ਦੁਨੀਆ ਦੇ ਦੁੱਖ ਦੂਰ ਕਰਦੇ ਹੋ, ਵੀ ਜੇ ਮੇਰਾ ਦੁੱਖ ਦੂਰ ਕਰੋਗੇ ਮੈਂ ਤਾਂ ਹੀ ਮੰਨਾਂਗੀ, ਮੇਰੀ ਗਰੀਬੜੀ ਦੀ ਲਾਜ ਰੱਖੋ, ਤੁਸੀਂ ਮੇਰੀ ਅਰਦਾਸ ਬੇਨਤੀ ਸੁਣੋ। ਖਾਲਸਾ ਜੀ ਇਸ ਤਰ੍ਹਾਂ ਭੈਣ ਕਹਿੰਦੇ ਕਿ ਮੈਂ ਪਾਠ ਵੀ ਕੀਤਾ, ਸਹਿਜ ਪਾਠ ਵੀ ਆਰੰਭ ਕੀਤਾ, ਕੋਈ ਫਰਕ ਨਾ ਪਿਆ। ਹੁਣ ਇੱਥੇ ਖਾਲਸਾ ਜੀ ਕਈ ਵਿੱਚ ਭੈਣ ਭਰਾ ਕਮੈਂਟ ਕਰਨਗੇ, ਕਈ ਮੈਸੇਜ ਕਰਨਗੇ ਕਿ ਤੁਸੀਂ ਕਹਿੰਦੇ ਹੋ ਵੀ ਉਹ ਵੀ ਗੁਰਬਾਣੀ ਦੇ ਜਾਪ ਨੇ, ਇਹ ਵੀ ਗੁਰਬਾਣੀ ਦੇ ਜਾਪ ਨੇ।
ਤੇ ਵੀ ਚੁਪਹਿਰਾ ਸਾਹਿਬ ਨਾਲ ਅਰਦਾਸ ਬੇਨਤੀ ਪੂਰੀ ਹੋਈ ਕਿ ਗੁਰਬਾਣੀ ਦੇ ਜਾਪ ਕਰਨ ਨਾਲ ਨਹੀਂ ਹੋਈ। ਤਾਂ ਖਾਲਸਾ ਜੀ, ਜਿਵੇਂ ਕਿਸੇ ਭੈਣ ਭਰਾ ਦੀ ਅਰਦਾਸ ਬੇਨਤੀ ਪੂਰੀ ਹੁੰਦੀ ਏ, ਸ਼ਰਧਾ ਭਾਵਨਾ ਜਿਵੇਂ ਵੀ ਬਣਦੀ, ਉਹ ਉਸ ਤਰ੍ਹਾਂ ਹੀ ਸ਼ੇਅਰ ਕਰਦੇ ਨੇ। ਭੈਣ ਦੱਸਦੇ ਆ ਕਿ ਮੈਨੂੰ 4-5 ਮਹੀਨੇ ਹੀ ਹੋਏ ਨੇ, ਕਹਿੰਦੇ 4-5 ਮਹੀਨੇ ਹੋਏ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਲੜ ਲੱਗਿਆ, ਤੇ ਕਹਿੰਦੇ 4-5 ਮਹੀਨਿਆਂ ਦੇ ਵਿੱਚ ਸਾਡਾ ਕਈ ਸਾਲਾਂ ਦਾ ਜੋ ਕਹਿੰਦੇ ਦੁੱਖ ਸੀ, ਕਈ ਸਾਲਾਂ ਦੀ ਜੋ ਪ੍ਰੋਬਲਮ ਸੀ ਘਰ ਦੇ ਵਿੱਚ, ਕਹਿੰਦੇ ਉਹ ਸਿਰਫ 4-5 ਮਹੀਨਿਆਂ ਤੋਂ ਕਹਿੰਦੇ ਮੈਂ ਅਰਦਾਸ ਬੇਨਤੀ ਕਰਦੀ ਸੀ। ਤੇ ਜਦੋਂ ਫਿਰ ਮੈਂ ਕਹਿੰਦੇ ਪਹਿਲਾਂ ਚੁਪਹਿਰਾ ਸਾਹਿਬ ਨਾ ਕੱਟੇ, ਜਦੋਂ ਉਹਨਾਂ ਦੇ ਭੂਆ ਜੀ ਨੇ ਦੱਸਿਆ, ਕਹਿੰਦੇ ਜੋਤ ਹੀ ਜਗਾਈ, ਪਰ ਜਦੋਂ ਚੁਪਹਿਰਾ ਸਾਹਿਬ ਕੱਟੇ ਤੇ ਫਿਰ ਤਿੰਨ ਹੀ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿੰਦੇ ਇੰਨੀ ਨੇੜੇ ਹੋ ਕੇ ਸੁਣੀ ਵੀ ਤਿੰਨ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਹਿੰਦੇ ਸਾਡੇ ਤੇ ਕਿਰਪਾ ਹੋਈ ਤੇ ਮੇਰੇ ਸਹੁਰੇ ਨੇ ਮੇਰੇ ਹਸਬੈਂਡ ਦੇ ਨਾਮ ਜ਼ਮੀਨ ਲਗਵਾ ਦਿੱਤੀ। ਸੋ ਖਾਲਸਾ ਜੀ, ਇਸ ਤਰ੍ਹਾਂ ਹੁੰਦੀ ਏ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੀ ਕਿਰਪਾ। ਆਪਾਂ ਕਹਿੰਦੇ ਆ ਕਿ ਇਹ ਸਿਰਫ ਸੁਣਨ ਨੂੰ ਗੱਲਾਂ ਦੇਖਣ ਨੂੰ ਲੱਗਦੀਆਂ ਨੇ ਕਿ ਇਹ ਜਿਵੇਂ ਕੋਈ ਕਹਾਣੀਆਂ ਮਨ ਘੜਤ ਕਹਾਣੀਆਂ ਬਣਾਈਆਂ ਨੇ, ਜਿਵੇਂ ਕੋਈ ਇਹ ਚਮਤਕਾਰ ਹੁੰਦੇ ਨੇ। ਖਾਲਸਾ ਜੀ, ਇਹ ਚਮਤਕਾਰ ਹੁੰਦੇ ਨੇ, ਇਹ ਸਚਾਈ, ਇਹ ਚਮਤਕਾਰ ਹੁੰਦੇ ਨੇ, ਪਰ ਜਿਹਦੇ ਨਾਲ ਹੁੰਦੇ ਨੇ, ਵਾਪਰਦੇ ਨੇ, ਇਹ ਉਹੀ ਜਾਣਦਾ ਏ। ਪਰ ਖਾਲਸਾ ਜੀ, ਇਹ ਕਿਰਪਾ ਵੀ ਉਹਦੇ ਤੇ ਹੁੰਦੀ ਏ ਜਿਹਦਾ ਅਟੁੱਟ ਵਿਸ਼ਵਾਸ ਹੁੰਦਾ ਏ ਤੇ ਸ਼ਰਧਾ ਭਾਵਨਾ ਹੁੰਦੀ ਏ। ਮੈਂ ਇਸ ਤਰ੍ਹਾਂ ਦੇ ਖਾਲਸਾ ਜੀ ਬਹੁਤ ਕੇਸ ਦੇਖੇ ਨੇ, ਬਹੁਤ ਪਰਿਵਾਰ ਦੇਖੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਸਿਰਫ ਰੋਟੀ ਦਾ ਗੁਜ਼ਾਰਾ ਹੁੰਦਾ ਸੀ, ਜਿਨ੍ਹਾਂ ਦੇ ਘਰ ਦੇ ਵਿੱਚ ਬਹੁਤ ਸ਼ਰਾਬ ਨਸ਼ਾ ਹੁੰਦਾ ਸੀ। ਉਹ ਪਰਿਵਾਰ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਲੜ ਜਦੋਂ ਦੇ ਲੱਗੇ ਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਉਹਨਾਂ ਪਰਿਵਾਰਾਂ ਦੇ ਵਿੱਚ ਇੰਨੀ ਕਿਰਪਾ ਹੋਈ ਏ ਖਾਲਸਾ ਜੀ ਕਿ ਉਹ ਘਰ ਦੇ ਵਿੱਚ ਇਸ ਤਰ੍ਹਾਂ ਨਹੀਂ ਕਿ ਜਿਹੜੀ ਚੀਜ਼ ਨੂੰ ਹੱਥ ਪਾਉਂਦੇ ਆ ਉਹੀ ਲੈ ਲੈਂਦੇ ਆ। ਇੰਨੀ ਕਿਰਪਾ ਹੁੰਦੀ ਏ ਜਦੋਂ ਖੰਡੇ ਵਾਲੇ ਬਾਪੂ ਜੀ ਕਿਰਪਾ ਕਰਨ ਤੇ ਆਉਂਦੇ ਨੇ ਖਾਲਸਾ ਜੀ, ਫਿਰ ਵਾਰੇ ਨਿਆਰੇ ਕਰ ਦਿੰਦੇ ਨੇ। ਸੋ ਖਾਲਸਾ ਜੀ, ਇਹ ਸੀ ਉਸ ਭੈਣ ਦੀ ਹੱਡਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਹੱਡਬੀਤੀਆਂ ਵੀਡੀਓ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਸ਼ੇਅਰ ਕਰਦੇ ਹੋ, ਜਿਵੇਂ ਉਹ ਭੈਣ ਨੇ ਸਟੋਰੀ ਸਾਂਝੀ ਕੀਤੀ, ਉਹਨਾਂ ਵੀ ਰਿਕੁਐਸਟ ਕੀਤੀ ਕਿ ਅੱਗੇ ਸ਼ੇਅਰ ਕਰੋ ਤਾਂ ਜੋ ਕਿ ਹੋਰ ਵੀਰ ਭੈਣ ਸੁਣੇ ਸਾਡੀ ਸਟੋਰੀ ਤੇ ਉਹ ਵੀ ਗੁਰੂ ਮਹਾਰਾਜ ਦੇ ਲੜ ਲੱਗੇ। ਇਸੇ ਤਰ੍ਹਾਂ ਖਾਲਸਾ ਜੀ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤਾਂ ਕਿ ਹੋਰ ਕਿਸੇ ਵੀਰ ਭੈਣ ਦਾ ਵੀ ਭਲਾ ਹੋਵੇ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਖਾਲਸਾ ਜੀ, ਜੇ ਤੁਸੀਂ ਪਾਠ ਕਰਦੇ ਹੋ ਨਿਤਨੇਮ ਰਹਿਰਾਸ ਸਾਹਿਬ, ਸੁਖਮਨੀ ਸਾਹਿਬ ਦਾ ਪਾਠ, ਤਾਂ ਤੁਸੀਂ ਜੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਹੈ ਤੇ ਉਹ ਗੁਰਬਾਣੀਆਂ ਦੇ ਜਾਪ ਉਸੇ ਤਰ੍ਹਾਂ ਹੀ ਰੱਖੋ। ਤੁਸੀਂ ਨਿਤਨੇਮ ਤੇ ਰਹਿਰਾਸ ਸਾਹਿਬ ਛੱਡ ਕੇ ਚੁਪਹਿਰਾ ਸਾਹਿਬ ਕੱਟੋਗੇ ਤੇ ਉਹ ਆਪਾਂ ਨੂੰ ਫਲ ਨਹੀਂ ਮਿਲੇਗਾ। ਜਿਵੇਂ ਉਹ ਭੈਣ ਨਾਲ ਨਾਲ ਨਿਤਨੇਮ ਵੀ ਕਰਦੇ ਸੀ, ਸਹਿਜ ਪਾਠ ਵੀ ਆਰੰਭ ਕੀਤਾ ਹੋਇਆ ਸੀ, ਰਹਿਰਾਸ ਸਾਹਿਬ ਵੀ, ਤੇ ਫਿਰ ਉਹ ਨਾਲ ਨਾਲ ਚੁਪਹਿਰਾ ਸਾਹਿਬ ਵੀ ਉਹਨਾਂ ਕੱਟਣਾ ਸ਼ੁਰੂ ਕੀਤਾ ਤੇ ਮਹਾਰਾਜ ਦੀ ਬਹੁਤ ਜਲਦੀ ਉਹਨਾਂ ਤੇ ਕਿਰਪਾ ਹੋ ਗਈ। ਇਸ ਤਰ੍ਹਾਂ ਖਾਲਸਾ ਜੀ, ਚੁਪਹਿਰਾ ਸਾਹਿਬ ਕੱਟਣਾ ਨਾਲ ਦੂਸਰੀਆਂ ਗੁਰਬਾਣੀਆਂ ਦੇ ਵੀ ਜਾਪ ਕਰਨੇ ਨੇ। ਜੇ ਆਪਾਂ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਦੇ ਹਾਂ ਤੇ ਆਪਾਂ ਜੋ ਬਾਕੀ ਦਿਨ ਨੇ ਉਸ ਦਿਨ ਵੀ ਜਾਪ ਕਰਨਾ ਹੈ। ਇਹ ਨਹੀਂ ਕਿ ਉਹ ਸਾਰੇ ਦਿਨ ਕੁਛ ਨਹੀਂ ਕਰਨਾ ਤੇ ਐਤਵਾਰ ਨੂੰ ਚੁਪਹਿਰਾ ਸਾਹਿਬ ਹੀ ਕੱਟਣਾ ਹੈ। ਇਹ ਕੰਮ ਬਿਲਕੁਲ ਵੀ ਨਹੀਂ ਕਰਨਾ ਖਾਲਸਾ ਜੀ, ਇਸ ਗੱਲ ਤੇ ਜ਼ਰੂਰ ਧਿਆਨ ਦੇਣਾ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ Baba Deep Singh ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ, ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ Baba Deep Singh ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਭਨਾਂ ਦੀਆਂ ਅਰਦਾਸਾਂ ਮਨੋਕਾਮਨਾ ਪੂਰੀਆਂ ਕਰਨੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।